ਤੁਸੀਂ ਦੇਖ ਰਹੇ ਹੋ ਨਵਾਂ ਜ਼ਮਾਨਾ ਟੀਵੀ ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿਹੜੇ ਰਸਤੇ ਅਸੀਂ ਖੜੇ ਹਾਂ ਮਾਛੀਵਾੜਾ ਸਾਹਿਬ, ਇਹ ਸ਼੍ਰੀ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਿਹੜਾ ਇਹ ਰਸਤਾ ਮੇਨ ਹੈ ਜਿਹੜਾ ਜਾਂਦਾ। ਅਸੀਂ ਅੱਜ ਤੋਂ ਤਿੰਨ ਕੁ ਮਹੀਨੇ ਪਹਿਲਾਂ ਵੀ ਜਿਹੜੇ ਇਹ ਰੋਡ ਦੇ ਉੱਤੇ ਪਏ ਟੋਇਆਂ ਦੀ ਜਿਹੜੀ ਅ, ਜਾਣੂ ਕਰਵਾਇਆ ਸੀ ਸਰਕਾਰ ਨੂੰ ਕਿ ਇਹ ਮੇਨ ਰਸਤਾ, ਇਹ ਰਸਤੇ ਤੇ ਦੇਸ਼ ਵਿਦੇਸ਼ ਤੋਂ ਜਿਹੜੀ ਸੰਗਤ ਆਉਂਦੀ ਆ, ਅ, ਇੱਥੇ ਸੜਕ ਦੇ ਉੱਤੇ ਬਹੁਤ ਵੱਡੇ ਟੋਏ ਪਏ ਹੋਏ ਸੀ। ਇਹ ਜਿਹੜਾ ਕਿ ਅ, ਜਿਹੜਾ ਪੀ ਡਬਲਯੂ ਡੀ ਮਹਿਕਮੇ ਦੀ ਨਲਾਇਕੀ ਕਾਰਨ ਇਹ ਖੱਡੇ ਹਾਲੇ ਤੱਕ ਭਰੇ ਨਹੀਂ ਗਏ, ਜਿਨ੍ਹਾਂ ਨੂੰ ਕਿ ਅੱਜ ਮਾਛੀਵਾੜੇ ਦੀ ਨਗਰ ਕੌਂਸਲ ਜਿਹੜੀ ਹੈਗੀ ਆ ਆਪਣੇ ਵੱਲ ਤੇ ਜਿਹੜਾ ਇਹ ਖੱਡੇ ਭਰਨ ਦਾ ਜਿਹੜਾ ਤਹੱਈਆ ਕਰ ਰਹੀ ਆ। ਉਹਨਾਂ ਨੇ ਬਜਰੀ ਜਿਹੜੀ ਲੁੱਕ ਲਿਆਂਦੀ ਆ ਤੇ ਔਰ ਇੱਕ ਸਫਾਈ ਸਪੈਸ਼ਲ। ਹੁਣ ਤੁਹਾਨੂੰ ਜਿੱਦਾਂ ਪਤਾ ਹੀ ਆ ਕਿ ਬਾਬੇ ਨਾਨਕ ਦਾ ਸੋਲਾਂ ਤਰੀਕ ਨੂੰ ਜਨਮ ਦਿਨ ਹੈ ਤੇ ਇੱਥੇ ਜਿਹੜੀ ਸੰਗਤ ਆ ਦੇਸ਼ ਵਿਦੇਸ਼ ਤੋਂ ਬਹੁਤ ਜ਼ਿਆਦਾ ਆਉਣੀ ਹੈ। ਉਹਦੇ ਕਰਕੇ ਕੋਈ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆ ਸਕੇ, ਇਹ ਰਸਤਾ ਜਿਹੜਾ ਸਾਫ਼ ਸੁਥਰਾ ਹੋਣਾ ਚਾਹੀਦਾ, ਟੋਏ ਭਰੇ ਹੋਣੇ ਚਾਹੀਦੇ ਆ, ਕਿਉਂਕਿ ਅਗਲੇ ਅ, ਦਿਨਾਂ ਦੇ ਵਿੱਚ ਸਭਾ ਦਾ ਵੀ ਆ ਜਿਹੜਾ ਸ਼ੁਰੂ ਹੋਣ ਵਾਲਾ ਵਾ। ਇਸ ਕਰਕੇ ਜਿਹੜੀ ਅ, ਸਰਕਾਰ ਦੀ ਜਿਹੜੀ ਨਲਾਇਕੀ ਉਹ ਇਹ ਆ ਕਿ ਤਿੰਨ ਮਹੀਨੇ ਦੀ ਅਸੀਂ ਖਬਰ ਜਿਹੜੀ ਲਾਈ ਹੈ ਟੋਇਆਂ ਦੀ, ਵੀ ਇਹ ਟੋਇਆਂ ਦੇ ਵਿੱਚ ਅ, ਜਿਹੜਾ ਹੈਗਾ ਬਹੁਤ ਵੱਡੇ ਟੋਏ ਹੋਣ ਕਰਕੇ ਮੋਟਰਸਾਈਕਲ, ਸਕੂਟਰ, ਕਾਰਾਂ ਜਿਹੜੀਆਂ ਪੈਂਚਰ ਹੁੰਦੀਆਂ, ਦੇਸ਼ ਵਿਦੇਸ਼ ਜਿਹੜੀਆਂ ਸੰਗਤਾਂ ਜਿਹੜੀਆਂ ਆਉਂਦੀਆਂ ਹੈਗੀਆਂ, ਤੇ ਉਹਨਾਂ ਦਾ ਕਰਕੇ ਜਿਹੜੇ ਸਾਡੇ ਮਾਛੀਵਾੜੇ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ ਅ- ਆਪਣੇ ਵੱਲ ਤੇ ਜਾਣੀ ਵਧੀਆ ਇੱਕ ਕੰਮ ਕਰਾਉਣ ਲੱਗੇ ਨੇ ਕਿ ਇਹ ਇਹ ਰਸਤੇ ਦੇ ਉੱਤੇ ਜਿਹੜੀ ਹੈਗੀ ਆ ਲੁੱਕ ਬਜਰੀ ਪਵਾ ਕੇ ਲੈ ਵੀ ਦੇਸ਼ ਵਿਦੇਸ਼ ਤੋਂ ਜਿਹੜੀ ਸੰਗਤ ਆਉਂਦੀ ਆ ਉਹਨੂੰ ਕੋਈ ਪਰੇਸ਼ਾਨੀ ਨਾ ਆ ਸਕੇ। ਅਸੀਂ ਜਿਹੜੀ ਕੁਝ ਗੱਲ ਕਰਨੀ ਚਾਹਾਂਗੇ ਜਿਹੜੇ ਇੱਥੇ ਅ, ਅ, ਲੋਕ ਨੇ, ਲੰਘਦੇ ਰਾਹੀਗੀਰ ਨੇ, ਜਿਨ੍ਹਾਂ ਨੂੰ ਪਰੇਸ਼ਾਨੀ ਹੁੰਦੀ ਸੀ। ਸਾਡੇ ਨਾਲ ਗੁਰਸ਼ਰਨ ਇਲੈਕਟ੍ਰੋਨਿਕ ਦੇ ਜਿਹੜੇ ਮਾਲਕ ਨੇ ਆਸ਼ੂ ਜੀ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤਿੰਨ ਮਹੀਨੇ ਪਹਿਲਾਂ ਅਸੀਂ ਇੱਕ ਖਬਰ ਲਾਈ ਸੀ ਕਿ ਇੱਥੇ ਸੜਕ ਦਾ ਬਹੁਤ ਬੁਰਾ ਹਾਲ ਆ, ਪੀ ਡਬਲਯੂ ਡੀ ਮਹਿਕਮੇ ਨੂੰ ਇਹ ਸੜਕ ਤੁਰੰਤ ਬਣਾ ਦੇਣੀ ਚਾਹੀਦੀ ਹੈ, ਕਿਉਂ ਇੱਥੇ ਜਿਹੜੀ ਸੰਗਤ ਆ ਦੇਸ਼ ਵਿਦੇਸ਼ ਤੋਂ ਆਉਂਦੀ ਆ, ਤੇ ਇਹ ਮ- ਆਪਣੇ ਮੇਨ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦਾ ਜਿਹੜਾ ਰਸਤਾ ਵਾ, ਤੇ ਸਭਾ ਵੀ ਸ਼ੁਰੂ ਹੋਣੇ ਵਾਲੀ ਆ ਤੇ ਬਾਬੇ ਨਾਨਕ ਦਾ ਜਨਮ ਦਿਨ ਵੀ ਆ ਗਿਆ ਸੋਲਾਂ ਤਰੀਕ ਦਾ, ਤੇ ਅੱਜ ਜਿਹੜੀ ਸਾਡੀ ਨਗਰ ਕੌਂਸਲ ਆ ਉਹ ਆਪਣੇ ਵੱਲ ਤੇ ਜਿਹੜਾ ਕੰਮ ਵਧੀਆ ਕਰਨ ਲੱਗੀ ਆ, ਤੇ ਪੀਡਬਲਯੂਡੀ ਨੇ ਹਾਲੇ ਤੱਕ ਇਹਦੀ ਸੁਣਵਾਈ ਕਿਉਂ ਨਹੀਂ ਕੀਤੀ? ਕਿ ਸਰਕਾਰ ਦੀ ਕਿਤੇ ਨਾ ਕਿਤੇ ਨਲਾਇਕੀ ਰਹੀ ਹੈ?
ਇਹ ਸਾਡਾ ਮਾਛੀਵਾੜਾ ਜਿਹੜਾ ਸ਼ਹਿਰ ਹੈ ਜੀ, ਬਹੁਤ ਹੀ ਇਤਿਹਾਸਿਕ ਬਹੁਤ ਹੀ ਇਤਿਹਾਸਿਕ ਸ਼ਹਿਰ ਆ। ਇੱਥੇ ਗੁਰਦੁਆਰਾ ਚਰਨ ਕਮਲ ਸਾਹਿਬ, ਗਨੀ ਖਾਂ, ਨਵੀਂ ਖਾਂ, ਕਾਫੀ ਇਤਿਹਾਸਿਕ ਗੁਰਦੁਆਰੇ ਆ। ਪਰ ਜਿਹੜਾ ਸਾਡਾ ਮੇਨ ਰੋਡ ਗੁਰਦੁਆਰਾ ਚਰਨ ਕਮਲ ਸਾਹਿਬ ਹੈ, ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਿਆ ਵਾ। ਇਹ ਤੁਹਾਡੀ ਜਿਹੜੀ ਇੱਕ ਪਿੱਛੇ ਪਿਛਲੇ ਕੁ ਮਹੀਨੇ ਖਬਰ ਲਾਈ ਗਈ ਸੀ, ਉਹਦਾ ਪੀਡਬਲਿਊ ਡੀ ਵੱਲੋਂ ਤਾਂ ਕੋਈ ਮਤਲਬ ਕੰਮ ਕੀਤਾ ਨਹੀਂ ਗਿਆ। ਨਗਰ ਕੌਂਸਲ ਵੱਲੋਂ ਜਿੱਥੇ ਤੱਕ ਹੋ ਸਕਿਆ ਵੀ ਇਹਦੀ ਸਫਾਈ ਕਰਾਂਦੀ ਹੈ ਹਰ ਰੋਜ਼ ਤੇ ਲੁੱਕ ਵੀ ਪਵਾਈ ਜਾ ਰਹੀ ਹੈ, ਪਰ ਇਹ ਪਰਮਾਨੈਂਟ ਟਰੀਟਮੈਂਟ ਨਹੀਂ ਹੈਗਾ। ਪਰਮਾਨੈਂਟ ਟਰੀਟਮੈਂਟ ਤਾਂ ਇਹਦਾ ਇਹ ਹੈ ਵੀ ਇਹ ਚੰਗੀ ਤਰ੍ਹਾਂ ਇਹਦਾ ਰੋਡ ਬਣੇ, ਲੁੱਕ ਵਗੈਰਾ ਪਵੇ। ਪੀਡਬਲਿਊ ਡੀ ਜੋ ਕੁੰਭ ਦੀ ਨੀਂਦ ਸੁੱਤਾ ਪਿਆ ਵਾ, ਇਸ ਵੱਲ ਧਿਆਨ ਨਹੀਂ ਦੇ ਰਿਹਾ। ਅਗਲੇ ਮਹੀਨੇ ਤੋਂ ਸਾਡੇ ਇੱਥੇ ਸਭਾ ਸ਼ੁਰੂ ਹੋ ਜਾਣੀ ਆ। ਸਭਾ ਵਿੱਚ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ, ਦੇਸ਼ ਵਿਦੇਸ਼ ਤੋਂ। ਪੂਰਾ ਚਾਰ ਦਿਨ ਪੂਰਾ ਇਕੱਠ ਹੁੰਦਾ ਵਾ। ਜਿਸ ਹਿਸਾਬ ਨਾਲ ਇਹ ਰੋਡ ਟੁੱਟਿਆ ਹੋਇਆ ਵਾ, ਮੈਨੂੰ ਤਾਂ ਲੱਗਦਾ ਵੀ ਉਹ ਜਿਹੜੀ ਸੰਗਤ ਆਊਗੀ, ਨਗਰ ਕੌਂਸਲ ਨੂੰ, ਪੀਡਬਲਿਊ ਡੀ ਨੂੰ, ਗੁਰਦੁਆਰੇ ਨੂੰ ਗਾਲਾਂ ਹੀ ਕੱਢੂਗੀ ਵੀ ਇੱਥੇ ਤਾਂ ਪੈਦਲ ਤੁਰ ਕੇ ਵੀ ਨਹੀਂ ਬੰਦਾ ਜਾ ਸਕਦਾ। ਬਹੁਤ ਬੁਰਾ ਹਾਲ ਹੈ ਜੀ ਸੜਕ ਦਾ।
ਆਪਾਂ ਕਿਸੇ ਹੋਰ ਅ, ਜਿਹੜੇ ਰਾਹੀਗੀਰ ਆ ਉਹਨਾਂ ਨਾਲ ਵੀ ਗੱਲ ਕਰ ਕਰਦੇ ਹਾਂ ਜੀ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਪਰਮਿੰਦਰ ਸਿੰਘ, ਪ੍ਰੈਸ ਸਕੱਤਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਛੀਵਾੜਾ ਸਾਹਿਬ ਵੱਲੋਂ। ਆਪ ਸਾਰੀ ਸਿੱਖ ਸੰਗਤ ਨੂੰ ਪਤਾ ਹੀ ਹੈ ਵੀ ਗੁਰਦੁਆਰਾ ਸਾਹਿਬ ਨੂੰ ਜੋ ਜਾਂਦਾ ਰੋਡ ਸਾਰਾ ਟੁੱਟਿਆ ਟੁੱਟਿਆ ਪਿਆ ਹੈ, ਤੇ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਐਮਐਲਏ ਨੂੰ ਬੇਨਤੀ ਕਰਦੇ ਹਾਂ ਆਪਣੀ ਪਾਰਟੀ ਵੱਲੋਂ ਵੀ ਜਿਹੜਾ ਵੀ ਰੋਡ ਟੁੱਟਿਆ ਹੈ, ਇਹਨੂੰ ਜਲਦ ਤੋਂ ਜਲਦ ਬਣਾਇਆ ਜਾਵੇ। ਤੇ ਬਾਬਾ ਗੁਰੂ ਨਾਨਕ ਦੇਵ ਗੁਰਪੁਰਬ ਵੀ ਆ ਰਿਹਾ ਆ, ਉਹਦੇ ਬਾਅਦ 'ਚ ਸੰਗਤ ਬਹੁਤ ਤੰਗ ਪਰੇਸ਼ਾਨ ਹੁੰਦੀ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਇਸ ਰੋਡ ਨੂੰ ਬਣਾਇਆ ਜਾਵੇ।
ਬਾਬਾ ਜੀ, ਤਿੰਨ ਮਹੀਨੇ ਹੋ ਗਏ, ਅਸੀਂ ਇੱਕ ਖਬਰ ਲਾਈ ਸੀ ਕਿ ਇਹ ਰੋਡ ਜਿਹੜਾ ਟੁੱਟਿਆ ਪਿਆ, ਇਹ ਇਹ ਸਾਡੇ ਗੁਰੂ ਸਾਹਿਬ ਦੇ ਜਿਹੜਾ ਘਰ ਨੂੰ ਜਿਹੜਾ ਰਸਤਾ ਜਾਂਦਾ ਹੈਗਾ, ਤੇ ਇੱਥੇ ਜਿਹੜੀ ਸੰਗਤ ਆ ਦੇਸ਼ ਵਿਦੇਸ਼ ਤੋਂ ਆਉਂਦੀ ਆ, ਕਿ ਉਹਨਾਂ ਦੇ ਹਲੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਕੀ ਕਹਿਣਾ ਚਾਹੁੰਦੇ ਹੋ ਕਿ ਪੀ ਡਬਲਯੂ ਡੀ ਮੈਂ ਕਹਿੰਦੀ ਇਹ ਨਲਾਇਕੀ ਆ ਕਿ ਕੀ ਨਹੀਂ?
ਇਹ ਤਾਂ ਸਰੇਆਮ ਕਹਿੰਦੇ ਨਲਾਇਕੀ ਆ। ਤਾਂ ਇਹ ਚਾਹੀਦਾ ਸਰ- ਸਰਕਾਰ ਨੂੰ ਚਾਹੀਦਾ, ਐਮਐਲਏ ਨੂੰ ਚਾਹੀਦਾ ਆ। ਐਮਐਲਏ ਨੂੰ ਸਾਡੇ ਸ- ਲੋਕਾਂ ਨੇ ਬਣਾਇਆ ਹੈਨਾ, ਐਮਐਲਏ ਦਾ ਫਰਜ਼ ਬਣਦਾ ਆ ਵੀ ਰੋਡ ਨੂੰ ਤੇ ਸਹੀ ਤਰੀਕੇ ਨਾਲ ਬਣਾਵੇ ਤੇ ਸਿੱਖ ਸੰਗਤ ਕੋਈ ਤੰਗ ਪਰੇਸ਼ਾਨ ਨਾ ਹੋਵੇ। ਸਾਡੀ ਸਿੱਖ ਬੇਨਤੀ ਆ, ਸਾਡੀ ਇਕੱਲਿਆਂ ਦੀ ਨਹੀਂ ਹੈਗੀ, ਬਾਰੀ ਸਾਰੇ ਸੰਗਤ ਦੀ ਬੇਨਤੀ, ਮਾਛੀਵਾੜੇ ਸ਼ਹਿਰ ਦੀ ਬੇਨਤੀ ਆ, ਸਮਰਾਲੇ ਸ਼ਹਿਰ ਦੀ ਬੇਨਤੀ ਆ ਵੀ ਜਲਦ ਤੋਂ ਜਲਦ ਰੋਡ ਨੂੰ ਬਣਾਇਆ ਜਾਵੇ, ਟੁੱਟਿਆ ਰੋਡ ਜੋ ਹੈਗਾ ਆ ਇਹ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਲ ਕੁਮਾਰ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਗੁਰੂ ਸਾਹਿਬ ਦੇ ਇਹ ਮਾਰਗ ਆ, ਇਹ ਰਸਤਾ ਬਹੁਤ ਹੀ ਟੁੱਟਿਆ ਹੋਇਆ ਵਾ ਤੇ ਇਸ ਨੂੰ ਬਹੁਤ ਹੀ ਜਲਦ ਇਹਨਾਂ ਨੂੰ ਸੁਧਾਰ ਕਰਨਾ ਚਾਹੀਦਾ ਸੀ। ਪਹਿਲਾਂ ਵੀ ਖਬਰਾਂ ਲੱਗੀਆਂ ਨੇ, ਜਿਹੜੇ ਕਿ ਆਪਣੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਇਸ ਸੜਕ ਨੂੰ ਔਰ ਐਮਐਲਏ ਸਾਹਿਬ ਨੂੰ ਚਾਹੀਦਾ ਸੀ ਗੇੜਾ ਮਾਰ ਕੇ ਆਪ ਦੇਖਣਾ ਚਾਹੀਦਾ ਵੀ ਆਪਣੇ ਇਹ ਸੜਕ ਨੂੰ ਸੁਧਾਰ ਕੀਤਾ ਜਾਵੇ। ਹੁਣ ਨਲਾਇਕੀ ਨਗਰ ਕੌਂਸਲ ਦੇ ਬੰਦੇ ਆ, ਦੇਖ ਲਓ, ਸਾਰੇ ਹੀ ਸਾਰੇ ਆਪਣੇ ਭਾਈ ਵੀਰ ਜਿੰਨੇ ਵੀ ਨੇ, ਸਾਰੇ ਮਿਲ ਕੇ ਇਸ ਸੜਕ ਨੂੰ ਸਾਫ਼ ਕਰ ਰਹੇ ਆ, ਟੋਏ ਭਰ ਰਹੇ ਨੇ, ਕਿਉਂਕਿ ਸਰਕਾਰ ਨੂੰ ਆਪ ਚਾਹੀਦਾ, ਇਹ ਸਰਕਾਰ ਨੂੰ ਕਰਨਾ ਚਾਹੀਦਾ ਜੀ। ਹਾਂਜੀ।
ਬਾਬਾ ਜੀ ਇੱਕ ਮਿੰਟ, ਇਹ ਜਿਹੜਾ ਰੋਡ ਆ ਬੇਸ਼ੱਕ ਨਗਰ ਕੌਂਸਲ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਉਹਨਾਂ ਨੇ ਬਜਰੀ ਕਿਤੋਂ ਲਿਆਂਦੀ, ਲੁੱਕ ਕਿਤੋਂ ਲਿਆਂਦੀ, ਭੱਠਾ ਉਹ ਚਾੜਿਆ, ਉਹ ਕਰ ਛੱਡ ਕੇ। ਪਰ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪੀ ਡਬਲਯੂ ਡੀ ਮਹਿਕਮੇ ਨੂੰ ਇਹ ਕੰਮ ਦੀ ਨੌਲੇਜ ਆ, ਉਹਨੇ ਆਪਣੇ ਤਰੀਕੇ ਨਾਲ ਕਰ ਲੈਣਾ ਸੀ, ਕਰ ਤਾਂ ਸਾਡਾ ਨਗਰ ਕੌਂਸਲ ਰਿਹਾ, ਪਰ ਜਿਹੜੇ ਬੰਦੇ ਦਾ ਕੰਮ ਹੈ, ਇੱਕ ਜਿਸਕਾ ਕੰਮ ਉਸੀ ਕੋ ਸਾਜੇ। ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਕੰਮ ਆ ਜਿਹੜਾ ਨਗਰ ਕੌਂਸਲ ਵਾਲੇ ਜਿਹੜਾ ਕੰਮ ਵਧੀਆ ਕਰਦੇ ਆ ਜਾਂ ਪੀ ਡਬਲਯੂ ਡੀ ਵਾਲੇ ਜਿਹੜੀ ਹੈਗੀਆਂ ਨਲਾਇਕੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਨਗਰ ਕੌਂਸਲ ਨੂੰ ਵੀ ਕਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜਾ ਰੋਡ ਟੁੱਟਿਆ ਇਹਨੂੰ ਸਹੀ ਤਰੀਕੇ ਨਾਲ ਬਣਾਇਆ ਜਾਵੇ ਨਾ, ਜਿਵੇਂ ਵਿੱਚ ਦੇ ਬਜਰੀ ਭਰ ਬਣਾਈ ਜਾਂਦੇ ਨੇ, ਇਹ ਗਲਤ ਗੱਲ ਆ। ਹੁਣ ਗਾਂਹ ਸਭਾ ਦੇ ਦਿਨ ਵੀ ਆ ਰਿਹਾ, ਸ਼ਹੀਦੀ ਦਿਨ ਵੀ ਆ ਰਿਹਾ, ਉਹ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਚਾਹੀਦਾ ਸਰਕਾਰ ਨੂੰ ਵੀ ਇਹ ਰੋਡ ਨੂੰ ਠੀਕ ਕੀਤਾ ਜਾਵੇ। ਸਾਡੀ ਇਹੀ ਬੇਨਤੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
ਮੇਰਾ ਨਾਮ ਸਵਰਨ ਸਿੰਘ ਜੀ। ਤੇ ਮੈਂ ਇਹ ਬੋਲਦਾ ਵੀ ਸਾਡੀਆਂ ਸੜਕਾਂ ਟੁੱਟੀਆਂ, ਸਾਡੇ ਐਕਸੀਡੈਂਟ ਹੁੰਦੇ ਗੁਰਦੁਆਰੇ ਤੀਕਰ ਤੋਂ ਲਾ ਕੇ ਵੀ ਉਹ ਚੌਂਕ ਤੀਕਰ ਸਾਡੀ ਸੜਕ ਖਰਾਬ ਹੋਣ ਡਈ ਆ। ਵੀ ਉੱਧਰੋਂ ਸਾਡੇ ਉਹ ਦੂਜਾ ਗਾਂਹ ਵੀ ਜਿਹੜੀਆਂ ਉਹ ਸੜਕਾਂ ਟੁੱਟੀਆਂ, ਉਹ ਬਣਨੀਆਂ ਚਾਹੀਦੀਆਂ।
ਹਾਂਜੀ ਸਰ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਮਾਛੀਵਾੜਾ ਚਰਨਕਮਲ ਰੋਡ ਤੇ ਰਹਿਣ ਵਾਲਾ ਤੇ ਇੱਥੇ ਚਰਨਕਮਲ ਸਾਹਿਬ ਗੁਰਦੁਆਰਾ ਰੋਡ ਤੇ ਬੜੀ ਦਿੱਕਤ ਆ ਰਹੀ ਹੈ ਲੋਕਾਂ ਨੂੰ ਕਿ ਸੜਕ ਬੜੀ ਖਰਾਬ ਹੈ, ਟੁੱਟੀ ਪਈ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਮਤਲਬ ਛੇਤੀ ਤੋਂ ਛੇਤੀ ਜਿਹੜੇ ਪੈਚ ਵਗੈਰਾ ਲੱਗੇ ਨੇ, ਕਿ ਬਾਹਰੋਂ ਸ਼ਰਧਾਲੂ ਬੜੇ ਆਉਂਦੇ ਆ ਤੇ ਬੜੀ ਪ੍ਰੋਬਲਮ ਆਉਂਦੀ ਹੈ, ਗੱਡੀਆਂ ਤੇ ਨੁਕਸਾਨ ਬੜਾ ਹੋ ਰਿਹਾ ਤੇ ਖੱਡੇ ਬੜੇ ਪਏ ਆ। ਤੇ ਬੇਨਤੀ ਸਾਡੀ ਇਹੀ ਹੈ ਵੀ ਸੜਕ ਛੇਤੀ ਦੀ ਮੁਰੰਮਤ ਹੋਣੀ ਚਾਹੀਦੀ ਹੈ। ਤੇ ਸਾਨੂੰ ਬੜੀ ਦਿੱਕਤ ਆ ਰਹੀ ਹੈ। ਸਾਡੇ ਮਹਾਨ ਮਹਾਨ ਚਰਨ ਕਮਲ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ, ਜਿਹਦੀ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਚਲਿਤ ਹੈ ਤੇ ਆਉਣ ਵਾਲੇ ਦਿਨਾਂ 'ਚ ਸੰਗਤ ਨੇ ਆਉਣਾ ਬਹੁਤ ਹੈ। ਦਿੱਕਤ ਹੈ ਕਿ ਰੋਡ ਕੰਪਲੀਟ ਹੋਣੀ ਚਾਹੀਦੀ ਹੈ ਤੇ ਕੋਈ ਵੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਤੇ ਸਾਡੀ ਦਿੱਕਤਾਂ ਦੂਰ ਹੋਣੀ ਚਾਹੀਦੀਆਂ।
ਜੀ ਬਾਪੂ ਜੀ, ਕੀ ਨਾਮ ਹੈ?
ਸਵਰਨ ਸਿੰਘ ਮੇਰਾ ਨਾਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇਹ ਰੋਡ ਕਾਫੀ ਚਿਰ ਤੋਂ ਟੁੱਟਿਆ ਪਿਆ ਸੀ। ਪੀ ਡਬਲਯੂ ਡੀ ਮਹਿਕਮੇ ਨੂੰ ਅਸੀਂ ਪਹਿਲਾਂ ਵੀ ਇਹ ਜਿਹੜੀਆਂ ਖਬਰਾਂ ਲਾਈਆਂ, ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹ ਰਸਤਾ ਸਾਡੇ ਗੁਰੂ ਗੁਰਦੁਆਰਾ ਸਾਹਿਬ ਨੂੰ ਜਿਹੜਾ ਜਾਂਦਾ ਹੈਗਾ, ਇੱਥੋਂ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ। ਕੀ ਕਹਿਣਾ ਚਾਹੁੰਦੇ ਹੋ ਪੀ ਡਬਲਯੂ?
ਇਹ ਬਣਨਾ ਚਾਹੀਦਾ ਆ। ਕਮੇਟੀ ਵਾਲੇ ਪੈਚ ਲਾਉਂਦੇ ਨੇ, ਉਹ ਟੁੱਟ ਜਾਂਦੇ ਨੇ ਤੇ ਐਕਸੀਡੈਂਟ ਵੀ ਹੁੰਦੇ ਨੇ ਇੱਥੇ ਬਹੁਤ ਜ਼ਿਆਦਾ, ਉਹ ਚੰਗਾ ਵੀ ਨਹੀਂ ਲੱਗਦਾ। ਤੇ ਬੀ ਡਬਲਯੂ ਐਨ ਇਹਨੂੰ ਪੱਕਾ ਬਣਾਉਣਾ ਚਾਹੀਦਾ, ਪੱਕੀ ਲੇਅਰ ਲਾਉਣੀ ਚਾਹੀਦੀ ਹੈ। ਕੱਚਾ ਜਿਹਾ ਲਾ ਕੇ ਟੈਂਪਰੇਰੀ ਇੰਤਜ਼ਾਮ ਕਰਕੇ ਚਲੇ ਜਾਂਦੇ।
ਕੀ ਬਾਪੂ ਜੀ, ਇਹ ਜਿਹੜਾ ਪੀ ਡਬਲਯੂ ਡੀ ਮਹਿਕਮਾ, ਉਹਦਾ ਫਰਜ਼ ਬਣਦਾ ਕਿ ਅਸੀਂ ਇੱਥੇ ਹਰ ਮਹੀਨੇ ਇਹ ਰੋਡ ਦੇ ਉੱਤੇ ਗੇੜਾ ਮਾਰੀਏ, ਕਿਤੇ ਟੋਇਆ ਨਾ ਪਿਆ ਹੋਵੇ, ਕਿਤੇ ਗੰਦ ਨਾ ਪਿਆ ਹੋਵੇ, ਅਸੀਂ ਜਿਹੜੀ ਰਿਪੇਅਰ ਆ ਬਰਾਬਰ ਕਰੀਏ?
ਹਾਂ, ਪੀ ਡਬਲਯੂ ਡੀ ਨੂੰ ਚਾਹੀਦਾ ਗੁਰੂ ਨਗਰੀ ਦੇ ਵਿੱਚ ਜਿਹੜੀ ਵੀ ਆ ਰੋਡ ਦੀ ਕਮੀ ਹੈ, ਇਹਨੂੰ ਸਹੀ ਕਰਨਾ ਚਾਹੀਦਾ। ਲੋਕ ਦੇਸ਼ ਵਿਦੇਸ਼ ਤੋਂ ਆਉਂਦੇ ਨੇ ਮੱਥਾ ਟੇਕਣ ਵਾਸਤੇ, ਵੀ ਚੰਗਾ ਨਹੀਂ ਲੱਗਦਾ। ਸਾਡੀ ਸ਼ਹਿਰ ਵਾਲਿਆਂ ਦੀ ਵੀ ਬਦਨਾਮੀ ਹੁੰਦੀ ਆ। ਅਸੀਂ ਤਾਂ ਫਿਰ ਘਰ ਦੇ ਆ ਵੀ ਸਾਨੂੰ ਝੱਲਣਾ ਹੀ ਪੈਂਦਾ, ਜਾਈਏ ਕਿੱਥੇ ਨੂੰ। ਹੁਣ ਵੋਟਾਂ ਪਾਤੀਆਂ, ਹੁਣ ਸਾਨੂੰ ਝੱਲਣਾ ਪੈ ਰਿਹਾ। ਵੀ ਇਹਨੂੰ ਕਮ ਸੇ ਕਮ ਠੀਕ ਕਰ ਦੇਣ ਤਾਂ ਚੰਗਾ ਲੱਗੂਗਾ।
ਸਾਡੇ ਨਾਲ ਇੱਕ ਨੌਜਵਾਨ ਅਹ, ਕਾਕਾ ਵੀ, ਆਪਾਂ ਇਹਦੇ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਬੇਟਾ ਤੁਸੀਂ?
ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਮਤਲਬ ਹੁਣ ਅੱਗੋਂ ਦੀ ਸੰਗਰਾਂਦ ਦੇ ਦਿਨਾਂ ਦੇ ਸਭਾ ਦੇ ਦਿਨ ਆਉਣੇ ਹੈਗੇ ਆ, ਤਾਂ ਸੜਕਾਂ ਥੋੜ੍ਹੀ ਬਹੁਤ ਠੀਕ ਕੀਤੀਆਂ ਜਾਣ। ਮਤਲਬ ਕਿ ਜਿਹੜੇ ਬੰਦੇ ਆਪਣੀ ਕੀ ਕਹਿੰਦੇ ਆ ਆਪਾਂ ਉਹਨਾਂ ਨੂੰ, ਸੰਗਤ ਜਿਹੜੀ ਬਾਹਰੋਂ ਆਊਗੀ, ਆਪਣਾ ਮੱਥਾ ਟੇਕਣ ਨੂੰ ਆਊਗੀ, ਉਹਨਾਂ ਦੇ ਮਤਲਬ ਮਨ 'ਚ ਵੀ ਹੋਊਗਾ ਕਿ ਇਤਿਹਾਸਿਕ ਗੁਰਦੁਆਰਾ ਹੈਗਾ, ਮਤਲਬ ਸੜਕਾਂ ਵਧੀਆ ਬਣੀਆਂ ਨਹੀਂ ਹੋਈਆਂ ਹੈਗੀਆਂ। ਭਗਵੰਤ ਮਾਨ ਸਾਹਿਬ ਨੂੰ ਆਪਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸੜਕਾਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ।